ਜੇ ਕਿਸੇ ਸੂਬੇ ਦੀ ਡਿਵੈਲਪਮੈਂਟ ਜਾਂ ਦੇਸ਼ ਦੀ ਡਿਵੈਲਪਮੈਂਟ ਹੋਣੀ ਹੈ ਤਾਂ ਸਿੱਖਿਆ ਨਾਲ ਹੀ ਹੋਣੀ ਹੈ। ਕੋਈ ਬੱਚਾ ਅਨਪੜ੍ਹ ਨਾ ਰਹੇ, ਹਰ ਇੱਕ ਬੱਚਾ ਪੜ੍ਹਿਆ ਲਿਖਿਆ ਹੋਵੇ ਔਰ ਉਹਨੂੰ ਚੰਗੀ ਤਾਲੀਮ ਹੈ, ਚੰਗੀ ਸਿੱਖਿਆ ਉਹ ਜਿਹੜੀ ਮਿਲੇ।
ਭਗਵੰਤ ਮਾਨ ਜੀ ਦਾ ਸੁਨੇਹਾ ਲੈ ਕੇ ਸਿੱਖਿਆ ਕ੍ਰਾਂਤੀ ਜਿਹੜੀ ਸਾਡੀ ਮੁਹਿੰਮ ਹੈ, ਜਿਹੜੀ ਮਾਨ ਸਾਹਿਬ ਨੇ ਚਲਾਈ ਹੋਈ ਹੈ, ਬਹੁਤ ਵਧੀਆ ਸਕੀਮ ਹੈ, ਤਾਂ ਕਿ ਮਾਪਿਆਂ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਨੌਲੇਜ ਦਿੱਤੀ ਆ ਵੀ ਸਕੂਲ ਨੇ ਜਿਹੜੇ ਸਰਕਾਰੀ ਬਹੁਤ ਵਧੀਆ ਨੇ, ਬੱਚੇ ਨੇ ਜਿਹੜੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਓ।
ਦੇਖੋ ਜੀ, ਬਹੁਤ ਵਧੀਆ ਉਪਰਾਲਾ ਹੈ ਸਾਡੇ ਪਿੰਡ ਦੇ ਸਕੂਲ ਵਾਸਤੇ, ਜਿਹੜਾ ਸਿੱਖਿਆ ਵਾਸਤੇ ਮੰਤਰੀ ਸਾਹਿਬ ਨੇ ਬਹੁਤ ਵਧੀਆ ਪਹਿਲਾਂ ਵੀ ਕੀਤਾ ਤੇ ਹੁਣ ਵੀ ਉਪਰਾਲਾ ਕਰ ਰਹੇ ਨੇ।
ਦੇਖੋ, ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਸਿੱਖਿਆ ਦੇ ਨਾਲ ਹੈ ਜਿਹੜਾ, ਕਿਉਂਕਿ ਜੇ ਕਿਸੇ ਸੂਬੇ ਦੀ ਡਿਵੈਲਪਮੈਂਟ ਜਾਂ ਦੇਸ਼ ਦੀ ਡਿਵੈਲਪਮੈਂਟ ਹੋਣੀ ਹੈ ਤਾਂ ਸਿੱਖਿਆ ਨਾਲ ਹੀ ਹੋਣੀ ਹੈ। ਸੋ ਅਸੀਂ ਚਾਹੁੰਦੇ ਹਾਂ ਕੋਈ ਬੱਚਾ ਅਨਪੜ੍ਹ ਨਾ ਰਹੇ, ਹਰ ਇੱਕ ਬੱਚਾ ਪੜ੍ਹਿਆ ਲਿਖਿਆ ਹੋਵੇ ਔਰ ਉਹਨੂੰ ਚੰਗੀ ਤਾਲੀਮ ਹੈ, ਚੰਗੀ ਸਿੱਖਿਆ ਉਹ ਜਿਹੜੀ ਮਿਲੇ। ਉਹਦੇ ਤਹਿਤ ਹੀ ਅੱਜ ਗੱਜੂ ਮਾਜਰਾ ਵਿਖੇ ਆਇਆ ਔਰ ਸਰਕਾਰ ਵੱਲੋਂ ਜੋ ਖਜ਼ਾਨਾ ਹੈ ਉਹ ਸਕੂਲਾਂ ਬੰਨੀ ਖੋਲ੍ਹਿਆ ਹੋਇਆ ਔਰ ਗੱਜੂ ਮਾਜਰੇ ਸਕੂਲ ਨੂੰ ਵੀ ਹੈ ਜਿਹੜੀ 15 ਲੱਖ ਬਾਉਂਡਰੀ ਵਾਲ ਔਰ 5 ਲੱਖ ਸ਼ੈੱਡ ਲਈ ਜਿਹੜੀ ਗ੍ਰਾਂਟ ਦਿੱਤੀ ਗਈ ਆ। ਹੋਰ ਵੀ ਆਉਣ ਵਾਲੇ ਸਮੇਂ 'ਚ ਵੀ ਜਿਸ ਕਾਸੇ ਵਾਸਤੇ ਵੀ ਗ੍ਰਾਂਟ ਦੀ ਲੋੜ ਹੋਊਗੀ ਉਹ ਦਵਾਂਗੇ, ਕਿਉਂਕਿ ਸਕੂਲਾਂ ਤੋਂ ਚੰਗਾ ਕੁਝ ਵੀ ਨਹੀਂ ਅਸੀਂ ਕਰ ਸਕਦੇ। ਸਕੂਲ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ।
ਇੱਕ ਮਤਲਬ ਜੀਰੀ ਦਾ ਸੀਜ਼ਨ ਹੈ ਔਰ ਪਾਣੀ ਦੀ ਬਹੁਤ ਜ਼ਿਆਦਾ ਕਮੀ ਹੈ। ਨਹਿਰੀ ਪਾਣੀ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ, ਨਹਿਰੀ ਪਾਣੀ ਘੱਟੋ ਘੱਟ 15,000 ਜਿਹੜੇ ਖਾਲੇ ਨੇ ਆਪਸ ਵਿੱਚ ਇੱਕ ਦੂਜੇ ਦੀ ਜਿਹੜੇ ਚੱਲਦੇ ਸੀਗੇ ਪਹਿਲਾਂ, ਪਿਛਲੇ ਲੰਬੇ ਸਮੇਂ ਤੋਂ ਵਾਹੇ ਗਏ ਤੇ ਉਹ ਦੁਬਾਰੇ ਉਹਨਾਂ ਨੂੰ ਬਹਾਲ ਕੀਤਾ ਗਿਆ। ਔਰ ਤੁਸੀਂ ਦੇਖੋਗੇ ਜਿਹੜੇ ਮਰਜ਼ੀ ਹਲਕੇ 'ਚ ਵਗ ਜਾਓ ਤੁਸੀਂ, ਤੁਹਾਨੂੰ ਕਿਤੇ ਨਾ ਕਿਤੇ ਸੂਏ ਖਾਲੇ ਜਿਹੜੇ ਬਣਦੇ ਮਿਲਣਗੇ। ਔਰ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ, ਜਿੰਨਾ ਪੰਜਾਬ ਦੇ ਹਿੱਸੇ ਦਾ ਪਾਣੀ ਆ, ਉਹ ਸਾਰਾ ਪੰਜਾਬ ਵਾਸਤੇ, ਪੰਜਾਬ ਦੇ ਖੇਤਾਂ ਵਾਸਤੇ, ਜਿਹੜਾ ਉਹ ਸਿੰਚਾਈ ਵਾਸਤੇ ਜਿਹੜਾ ਵਰਤਾਂਗੇ। Thank you.
ਸਾਡੇ ਵਾਸਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਗੱਜੂ ਮਾਜਰੇ ਅੱਜ ਸਾਬਕਾ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਪਹੁੰਚੇ ਨੇ ਭਗਵੰਤ ਮਾਨ ਜੀ ਦਾ ਸੁਨੇਹਾ ਲੈ ਕੇ। ਸਿੱਖਿਆ ਕ੍ਰਾਂਤੀ ਜਿਹੜੀ ਸਾਡੀ ਮੁਹਿੰਮ ਹੈ, ਜਿਹੜੀ ਮਾਨ ਸਾਹਿਬ ਨੇ ਚਲਾਈ ਹੋਈ ਹੈ, ਬਹੁਤ ਵਧੀਆ ਸਕੀਮ ਹੈ, ਤਾਂ ਕਿ ਮਾਪਿਆਂ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਨੌਲੇਜ ਦਿੱਤੀ ਆ ਵੀ ਸਕੂਲ ਨੇ ਜਿਹੜੇ ਸਰਕਾਰੀ ਬਹੁਤ ਵਧੀਆ ਨੇ, ਬੱਚੇ ਨੇ ਜਿਹੜੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚ ਲਾਓ। ਸਾਡੇ ਪਿੰਡ ਦਾ ਜਿਹੜਾ ਰਿਜ਼ਲਟ ਹੈ, ਪਿਛਲੀ ਵਾਰੀ 70% ਦੀ ਐਤਕੀ 100% ਰਿਜ਼ਲਟ ਹੈ ਜਿਹੜਾ ਸਾਡਾ ਇੱਥੇ ਆਇਆ ਹੈਗਾ। ਅਸੀਂ ਪੂਰਾ ਮਤਲਬ ਹਫਤੇ 'ਚ 2 ਦਿਨ ਮੈਂ ਆਉਣਾ, ਦੇਖਦਾ ਵੀ ਹਾਂ। 20 ਲੱਖ ਰੁਪਈਆ, 22, 22.5 ਲੱਖ ਰੁਪਈਆ ਵੀ ਲੱਗਿਆ ਸਕੂਲ 'ਚ। ਜੋ ਹੋਰ ਕੰਮ ਨੇ ਉਹ ਵੀ ਲਿਖ ਕੇ ਵੀ ਸਾਡੇ ਭੇਜੇ ਪਏ ਨੇ। ਮਾਨ ਸਾਹਿਬ ਛੇਤੀ ਉਹ ਸਾਡੀ ਉਹ ਵੀ ਸੁਪਨਾ ਪੂਰਾ ਕਰ ਦੇਣਗੇ। ਤੇ ਅੱਜ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਸਾਡੇ ਨਗਰ ਨੂੰ ਤਾਂ ਆਮ ਆਦਮੀ ਪਾਰਟੀ ਨੇ ਬਹੁਤ ਕੁਛ ਦਿੱਤਾ। ਸਾਡੇ ਵਾਸਤੇ ਤਾਂ ਇਦੋਂ ਵੱਧ ਅੱਜ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ, ਕਿਉਂਕਿ ਚੇਅਰਮੈਨ ਬਣਨਾ ਇੱਕ ਸਾਡੇ 15 ਪਿੰਡ ਅਸੀਂ ਨਿਰਮਾਣਾਂ ਦੇ ਹਾਂ, ਸਾਡੇ ਵਿੱਚ ਪਹਿਲੀ ਵਾਰੀ ਨਿਰਮਾਣ ਭਾਈਚਾਰੇ 'ਚ ਚੇਅਰਮੈਨੀ ਆਮ ਆਦਮੀ ਪਾਰਟੀ ਨੇ ਜਿਹੜੀ ਸਾਡੇ ਨਗਰ ਨੂੰ ਬਖਸ਼ੀ ਆ।
ਤੁਹਾਡਾ ਖੁਦ ਦਾ ਪਿੰਡ ਗੱਜੋ ਮਾਜਰਾ ਹੈ ਔਰ ਤੁਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਹੋ, ਸਰਪੰਚ ਤੁਹਾਡਾ ਆਪ ਦਾ ਘਰ ਦਾ ਹੈਗਾ।
ਬਿਲਕੁਲ ਜੀ। ਜੀ, ਸਰਦਾਰ ਸਤਨਾਮ ਸਿੰਘ ਜੀ।
ਨਹਿਰੀ ਪਾਣੀ ਦੇ ਮਾਮਲੇ ਨੂੰ ਲੈ ਕੇ ਕੀ ਕਹੋ?
ਸਾਡਾ ਜਿਹੜਾ ਨਹਿਰੀ ਪਾਣੀ ਦਾ ਹੈਗਾ ਜੀ, 6 ਕਰੋੜ 15 ਲੱਖ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਉਹ ਜਿਹੜਾ ਡਿਪਾਰਟਮੈਂਟ ਆ ਉਹਨੇ ਬਣਾਇਆ ਹੈਗਾ। ਉਹਦੀ ਲਾਈਨ ਅਪ ਹੋ ਰਹੀ ਹੈ। ਜਿਹੜੀਆਂ ਨੇ ਨਕਸ਼ੇ ਵਗੈਰਾ ਉਹਦੇ ਜਿਹੜੇ ਇੱਕ ਵਾਰੀ ਬਣ ਚੁੱਕੇ ਨੇ, ਹੁਣ ਸਿਰਫ ਪੱਕੇ ਨਕਸ਼ੇ ਨੇ ਜਿਹੜੇ ਉਹ ਬਣ ਕੇ ਸਾਡਾ ਸਰਕਾਰ ਨੂੰ ਜਾ ਰਿਹਾ, ਸਰਕਾਰ ਨੇ ਉਹ ਮੰਗਿਆ ਹੋਇਆ ਹੈਗਾ। ਤੇ ਉਸ ਤੋਂ ਇਲਾਵਾ ਵੀ ਸਾਡੇ ਪਿੰਡ ਤੇ ਘੱਟੋ ਘੱਟ 4 ਤੋਂ 4.5 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਪਹਿਲਾਂ ਵੀ ਲਾਇਆ ਹੈਗਾ, ਜਿਹਦੇ ਵਿੱਚ ਮਹੱਲਾ ਕਲੀਨਿਕ, ਮੰਡੀ, ਸੀਵਰੇਜ, ਪੰਚਾਇਤ ਭਵਨ ਤੇ ਸਾਡੇ ਗ੍ਰਿਡ ਦੀ ਇਮਾਰਤ ਵੱਡੀ ਤੇ ਸੋਲਰ ਮੋਟਰ, ਮਤਲਬ ਟੋਬਾ ਛੱਪੜ ਜਿਹੜਾ 70-80 ਲੱਖ ਰੁਪਈਆ ਲੱਗਣਾ ਹੈਗਾ, ਤੇ ਹੋਰ ਵੀ 20 ਕੁਛ ਹੈਗੀਆਂ ਨੇ, ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ 100। ਮਤਲਬ ਸਾਡੇ ਨਗਰ ਨੂੰ ਤਾਂ ਬਹੁਤ ਕੁਛ ਦਿੱਤਾ ਜਿਹੜਾ ਸਰਕਾਰ ਨੂੰ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਨਹੀਂ ਥੱਕਦੇ, ਕਿਉਂਕਿ ਅਸੀਂ ਤਾਂ ਸਰਕਾਰ ਤੋਂ ਜੇ ਅਸੀਂ ਲਾਈਏ ਸਾਡੇ ਭਾਅ ਦਾ ਤਾਂ 70 ਸਾਲ 'ਚ ਸਰਕਾਰੀ ਆਮ ਆਦਮੀ ਪਾਰਟੀ ਦੀ ਝਾੜੂ ਵਾਲਿਆਂ ਦੀ ਆਈ ਹੈ। ਅਸੀਂ ਨਹੀਂ ਹੋਰ ਨੂੰ ਕੁਝ ਕਹਿ ਸਕਦੇ, ਕਿਉਂਕਿ ਸਾਡੇ ਲਈ ਡਿਵੈਲਪਮੈਂਟ ਜੋ ਕੀਤਾ ਹੈ ਸਰਕਾਰ ਨੇ ਸਾਡੇ ਨਗਰ ਦਾ, ਅਸੀਂ ਕਦੇ ਨਹੀਂ ਭੁੱਲ ਸਕਦੇ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਅੱਜ ਇੱਥੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਪਹੁੰਚੇ ਸਕੂਲ ਦੇ ਵਿੱਚ, ਉਹਨਾਂ ਨੇ ਕੁਝ ਗ੍ਰਾਂਟਾਂ ਵੀ ਦਿੱਤੀਆਂ, ਕਿੱਦਾਂ ਦਾ ਲੱਗਿਆ ਤੇ ਕੀ ਕਹੋਗੇ ਤੁਸੀਂ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਹੈ ਸਾਡੇ ਪਿੰਡ ਦੇ ਸਕੂਲ ਵਾਸਤੇ, ਜਿਹੜਾ ਸਿੱਖਿਆ ਵਾਸਤੇ ਮੰਤਰੀ ਸਾਹਿਬ ਨੇ ਬਹੁਤ ਵਧੀਆ ਪਹਿਲਾਂ ਵੀ ਕੀਤਾ ਤੇ ਹੁਣ ਵੀ ਉਪਰਾਲਾ ਕਰ ਰਹੇ ਨੇ। ਤੇ ਆਪਣੀ ਚਾਰ ਦੀਵਾਰੀ ਵਾਸਤੇ 15 ਲੱਖ ਰੁਪਏ ਤੇ ਕਿਚਨ ਸ਼ੈੱਡ ਬਣਵਾਇਆ, ਉਹਦੇ ਵਾਸਤੇ 5 ਲੱਖ ਰੁਪਏ ਦਿੱਤਾ। ਤੇ ਪਹਿਲਾਂ ਵੀ ਸਕੂਲ ਨੂੰ ਡਿਵੈਲਪਮੈਂਟ ਕਰਨ ਵਾਸਤੇ ਜਿੰਨੇ ਵੀ ਮੰਤਰੀ ਸਾਹਿਬ ਆਏ ਨੇ, ਉਹਨਾਂ ਨੇ ਸਾਡੇ ਸਕੂਲ ਦੇ ਵੱਲ ਬਹੁਤ ਜ਼ਿਆਦਾ, ਮਤਲਬ ਕਿ ਕਿਉਂਕਿ ਸਾਂਝਾ ਪਿੰਡਾਂ ਦਾ ਸਕੂਲ ਹੈ, ਕਈ ਪਿੰਡ ਲੱਗਦੇ ਨੇ, ਬਹੁਤ ਜ਼ਿਆਦਾ ਮਤਲਬ ਕਿ ਸਾਡੇ ਪਿੰਡ ਨੂੰ ਡਿਵੈਲਪਮੈਂਟ ਹੋਈ ਹੈ ਜੀ।
ਹੋਰ ਪਿੰਡ ਦੇ ਵਿਕਾਸ ਵਿੱਚ ਕੋਈ ਕਮੀ ਹੋਵੇ ਜਿਹੜੀ ਤੁਸੀਂ ਮੰਤਰੀ ਸਾਹਿਬ ਨੂੰ ਕਹੀ ਹੋਵੇ?
ਅਸੀਂ ਅੱਜ ਨਹਿਰੀ ਪਾਣੀ ਵਾਸਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਤੇ ਉਹਦੀਆਂ ਕਮੇਟੀਆਂ ਬਣਾ ਕੇ ਵੀ ਸਾਨੂੰ ਜਲਦੀ ਤੋਂ ਜਲਦੀ ਨਹਿਰੀ ਪਾਣੀ ਦਿੱਤਾ ਜਾਵੇ, ਤਾਂ ਕਿ ਜੋ ਜ਼ਮੀਨ ਲੈਵਲ ਦਾ ਪਾਣੀ ਥੱਲੇ ਜਾ ਰਿਹਾ।
ਕਿੱਦਾਂ ਦਾ ਆਸ਼ਵਾਸਨ ਦਿੱਤਾ ਫਿਰ ਉਹਨਾਂ ਨੇ?
ਉਹਨਾਂ ਨੇ ਦਿੱਤਾ ਜੀ ਜਲਦੀ ਤੋਂ ਜਲਦੀ, ਮਤਲਬ ਕਿ ਤੁਹਾਡਾ ਕਮੇਟੀਆਂ ਬਣ ਚੁੱਕੀਆਂ ਨੇ, ਹੋ ਸਕਿਆ ਤੇ ਇਸ ਸਾਲ ਨਹੀਂ ਅਗਲੇ ਸਾਲ ਤੁਹਾਨੂੰ ਨਹਿਰੀ ਪਾਣੀ ਮੁਹੱਈਆ ਕਰਿਆ ਜਾਊਗਾ।
ਠੀਕ ਹੈ ਜੀ, ਧੰਨਵਾਦ।
ਹਾਂਜੀ, Thank you.